ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਚੋਟੀਆਂ ਖੁਰਦ ਦੇ ਵਿੱਚ, ਕਲਾਂ ਸੌਰੀ ਚੋਟੀਆਂ ਕਲਾਂ ਪਿੰਡ ਦੇ ਵਿੱਚ ਸੁਰਜੀਤ ਬਾਈ ਦੇ ਘਰੇ ਆਪਾਂ ਮੌਜੂਦ ਆ।
ਕਲਾਂ ਜੀ।
ਵਪਾਰ ਦਾ ਬਾਈ ਦਾ ਕੰਮ ਆ ਤੇ ਤਿੰਨ ਗਾਵਾਂ। ਹੁਣ ਐ ਆ ਵੀ ਗੱਲ ਵੀਡੀਓ ਦੇਖ ਲਓ ਗੌਰ ਦੇ ਨਾਲ, ਗਾਵਾਂ ਚੰਗੀਆਂ, ਭਾਅ ਜਾਇਜ਼ ਆ, ਜਿਹੜਾ ਜਾਨਵਰ ਤੁਹਾਨੂੰ ਜਚੂਗਾ ਉਹਦੇ ਬਾਰੇ ਤੁਸੀਂ ਬਾਈ ਨਾਲ ਗੱਲ ਕਰ ਲਿਆ ਜੀ। ਦੁੱਧ ਦੀ ਸਾਰੀ ਡਿਟੇਲ ਜਿਹੜੀ ਉਹ ਲੈ ਦੇਣਾ ਵੀਰੇ। ਆਜੋ ਮਿਲਦੇ ਆ ਬਾਈ ਨੂੰ। ਸੁਰਜੀਤ ਬਾਈ ਸਤਿ ਸ਼੍ਰੀ ਅਕਾਲ ਜੀ, ਹਾਲ ਚਾਲ ਆ ਬਾਈ?
ਸਤਿ ਸ਼੍ਰੀ ਕਿਰਪਾ ਹੈ ਮਹਾਰਾਜ ਜੀ, ਸਾਰੇ ਵਧੀਆ ਵਧੀਆ।
ਮਾਂ ਪਰਿਵਾਰ ਘਰ ਬਾਰ ਸਾਰੇ ਠੀਕ ਹੈ ਜੀ? ਚਲੋ ਸ਼ੁਕਰ ਹੈ। ਗੱਲ ਇਹ ਵੀ ਅੱਜ ਗਾਵਾਂ ਤਿੰਨ, ਪਹਿਲਾਂ ਵੈੜ ਤੋਂ ਸ਼ੁਰੂਆਤ ਕਰੀਏ ਆਪਾਂ, ਕੀ ਡਿਟੇਲ ਆ ਬਾਈ?
ਹਾਂਜੀ ਤਿੰਨ। ਪਹਿਲਣ ਵੈੜ ਜੀ, ਤਿੰਨ ਦਿਨ ਹੋ ਗਏ ਸੂਈ ਨੂੰ, ਅੱਜ ਚੌਥਾ ਦਿਨ ਆ, ਚੌਥਾ ਦਿਨ ਆ, ਬਿਨਾਂ ਨਿਆਣੇ ਤੋਂ ਚੋਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਐਂ ਹੀ ਬਹਿ ਜਾ ਭਾਵੇਂ, ਕੋਈ ਡਰ ਨਹੀਂ ਇਹਨੂੰ। ਲੈ ਸੀਲ ਆ, ਨਿਆਣਾ ਨਹੀਂ ਪਾਉਣਾ, ਐਂ ਹੀ ਬਹਿ ਜਾ।
ਸੀ ਲੈਣੀ ਆ ਨਾ, ਠੀਕ ਠੀਕ ਆ ਬਾਈ। ਚੋਣ ਚਾਣ ਕਿਵੇਂ ਲੱਗਾ ਬਾਈ?
ਮੈਂ ਨਾ ਜੀ ਐਨ ਮੋਗੇ ਵਾਂਗੂ ਵਰਦੀ ਆ, ਜਿਸ ਹਿਸਾਬ ਨਾਲ ਪਹਿਲਣ ਆ ਨਾ, ਤੇ ਐਨ ਵੱਛਾ ਮਗਰ ਇਹਦੇ।
ਠੀਕ ਆ ਬਾਈ, ਫਿਰ ਤਾਂ ਯਾਰ ਹਾਂ ਠੀਕ ਆ।
ਚੌਥਾ ਦਿਨ ਅੱਜ ਸੂਈ ਨੂੰ ਆ, ਚੌਥਾ ਦਿਨ ਆ ਜੀ।
ਕਿੰਨਵਾਂ ਦਿਨ ਅੱਜ ਸੂਈ ਨੂੰ ਜੀ? ਬੱਚਾ ਕਿਹੜਾ ਆ ਗਿਆ ਅੰਦਰ?
ਆਵੇ ਵੱਛਾ ਜੀ।
ਆ ਜਿਹੜਾ ਖੇਲ ਕੋਲ ਖੜਾ ਬਾਈ। ਆ ਠੀਕ ਆ ਬਾਈ, ਆ ਪਹਿਲਵਾਨ ਦੇ ਮਗਰ ਲਿਆਇਓ ਬਾਹਰ ਨੂੰ ਕੱਢ ਕੇ, ਬਾਹਰ ਨੂੰ ਕੱਢੀ ਬਈ ਸਰੀ।
ਹਾਂਜੀ ਹਾਂਜੀ
ਲੈ ਵੀ ਲੈ ਵੀ ਮਿੱਤਰੋ, ਪਹਿਲਣ ਵੈੜ ਆ, ਐਨ ਗੋਲ ਮਟੋਲ ਸੋਹਣੀ ਸੁਨੱਖੀ ਵੱਛੀ ਆ ਵੀਰੇ।
ਕਰਦਾ ਜੀ,
ਦੇਖੋ ਕਰਾਂ ਦੀ ਤੁਸੀਂ ਬਾਈ। ਹਾਂ ਲੈ ਵੀ ਦੇਖ ਲਓ ਵੀਰੇ, ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆਂਦੀ ਬਾਈ। ਹਾਂ ਸੁਰਜੀਤ ਬਾਈ ਦੇ ਕੋਲ ਆ ਬਾਈ, ਚੋਟੀਆਂ ਪਿੰਡ ਦੇ ਵਿੱਚ ਵੇਖੋ।
ਐਂ ਹੀ ਬਹਿ ਜਾ ਭਾਵੇਂ। ਲੈ ਸਰਬੇ,
ਹਾਂ ਨਹੀਂ ਠੀਕ ਆ ਬਾਈ, ਓਕੇ ਜੀ। ਕੀ ਰੇਟ ਰਹੂਗਾ ਇਹਦਾ ਜੀ?
ਮੁੱਲ ਜਿੰਨਾ ਮਰਜ਼ੀ ਪਚਵੰਜਾ ਦੀ ਦੇ ਦੂੰ ਬਾਈ, ਮਾੜਾ ਮੋਟਾ ਮਾਣ ਤਾਣ।
ਬਸ ਠੀਕ ਹੈ ਜੀ। ਮਾਨਤਾ ਦੇ ਵਿੱਚੋਂ ਕੋਈ ਥੋੜਾ ਬਹੁਤਾ ਮੌਕੇ ਤੇ ਚੌਦਾਂ ਕਿਲੋ ਠੀਕ ਆ।
ਹਾਂ ਚੌਦਾਂ ਕਿਲੋ ਦੁੱਧ ਆ ਜੀ। ਹਾਂ ਤੇਰਾਂ ਕਿਲੋ ਦੀ ਗਾਰੰਟੀ ਦੇਊਂਗਾ।
ਨਹੀਂ ਬਾਛੀ ਦੱਸਦੀ ਆ ਬਾਈ, ਲੇਵਾ ਭਾਂਡੇ ਦਾ ਬਹੁਤ ਖਰਾ। ਲੈ ਮਿੱਤਰੋ ਦੋ ਨੰਬਰ ਤੇ ਜਿਹੜੀ ਗਾਂ ਸੁਰਜੀਤ ਬਾਈ, ਇਹਦੀ ਕੀ ਡਿਟੇਲ ਆ ਵੀਰੇ?
ਇਹ ਜੀ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਛੇ ਲਾ ਲਓ ਪੰਜ ਲਾ ਲਓ, ਆਪਾਂ ਲਿਆਂਦੀ ਆ।
ਜੀ ਜੀ
ਤੇ ਚੌਦਾਂ ਕਿਲੋ ਹੋਊਗਾ, ਤੇਰਾਂ ਬਾਰਾਂ ਦੀ ਗਾਰੰਟੀ।
ਜੀ ਵੀ ਮੰਨ ਲਾ ਖੁੱਲਾ ਜਿਹੜਾ ਬਾਰਾਂ ਕੰਡੇ ਤੋਲ ਦਿਆਂਗੇ ਆਪਾਂ।
ਹਾਂ ਐਵੇਂ ਹਾਂ
ਠੀਕ ਆ ਬਾਈ। ਅੱਛਾ ਸੂਈ ਨੂੰ ਕਿੰਨਵਾਂ ਦਿਨ ਦੱਸਿਆ ਸੀ?
ਪੰਜਵਾਂ ਦਿਨ ਤੁਸੀਂ ਛੇਵਾਂ ਲਾ ਲਓ, ਉਹ ਬੱਚਾ ਮਗਰ ਆ, ਜੇਰ ਜੂਰ ਦੀ ਗਾਰੰਟੀ ਆ।
ਠੀਕ ਹੈ, ਫਿਰ ਵਧਾਉਣਾ ਕਾਹ ਤੋਂ ਇੱਕ ਆਪਾਂ। ਠੀਕ ਆ ਬਾਈ। ਚੋਣ ਚਾਣ ਕਿਵੇਂ ਲੱਗਾ?
ਮੈਂ ਨਾ ਬਾਈ ਜੀ ਬਹੁਤ ਵਧੀਆ।
ਕੱਢੀ ਬਾਹਰ ਨੂੰ ਬਾਈ। ਤੇਰੇ ਹਿਸਾਬ ਨਾਲ ਕੀ ਕਹੂਗੀ ਪੀਕ ਲੈਵਲ ਇਹ ਹੈ?
ਆ ਲੈ ਜੋਤ ਫੜੀ
ਕਿੰਨਾ ਦੁੱਧ ਦੇ ਜੂਗੀ ਪੱਕਾ ਬਾਈ
ਬਾਈ, ਦੁੱਧ ਸੇਵਾ ਦਾ।
ਸੇਵਾ ਦਾ?
ਹਾਂ ਅਠਾਰਾਂ ਕਿਲੋ ਵੀ ਚੋ ਸਕਦਾ ਅਗਲਾ, ਬਾਰਾਂ ਵੀ ਚੋ ਸਕਦਾ।
ਹੂੰ ਲੇਵੇ ਭਾਨੇ ਐ ਐ ਲੈ ਕੇ ਆਈ ਬਾਈ, ਗਿਆਨੀ ਮੋੜ ਲਿਆਈ ਮਾੜੀ ਜੀ। ਥਣ ਲੇਵਾ ਬਹੁਤ ਚੰਗਾ ਯਾਰ ਵੱਛੀ ਨੂੰ ਹਨਾ। ਲੇਵਾ ਤਾਂ ਵੀਹ ਕਿਲੋ ਵਾਲੀ ਵਾਲਾ ਹੀ ਆ ਯਾਰ।
ਆ ਨਹੀਂ ਨਹੀਂ ਆਪਾਂ ਬਾਈ ਗਾਰੰਟੀ ਜਿੰਨਾ ਦੁੱਧ ਉਹਨਾਂ ਕਹਿਣਾ।
ਹਾਂ ਨਹੀਂ ਦੇ ਦੂਗੀ ਬਾਈ, ਸਤਾਰਾਂ ਅਠਾਰਾਂ ਦਾ ਵੈੜ ਦੁੱਧ ਦੇਣਾ ਚਾਹੀਦਾ।
ਮੋੜ ਲਿਆ।
ਪਾਣੀ ਬਾਅਦ ਚ ਪਿਆ ਲਿਓ।
ਹਾਂ ਆ ਜਾ ਆ ਜਾ,
ਲੈ ਮਿੱਤਰੋ ਵੇਖੋ ਕਿਹੜਾ ਦੇ ਕਰਮ ਵਾਲੀ ਬਿਊਟੀ ਬਾਟੀ ਵੀ ਬੜੀ ਆ। ਬਾਕੀ ਇੱਕ ਗੱਲ ਹੋਰ ਆ ਵੀਰੇ, ਗਾਂ ਰੋਕੀ ਬਾਈ ਇੱਥੇ ਵੀਰੇ ਮਾੜਾ ਜਿਹਾ ਬਾਬਾ ਗਾਂ ਕਰ ਲਾ ਮਾੜੀ ਦੀਪ ਬਾਈ, ਲਾਈ ਕੈਮਰਾ ਕਰਾ ਦੀ ਲੇਵੇ ਦੇ ਉੱਤੇ ਦੇ ਆ।
ਇੱਧਰ ਇੱਧਰ ਕਰ ਇੱਧਰ।
ਨਾੜਾ ਨੂੜਾ ਵੇਖੋ ਬਾਈ ਕਿੱਡੀਆਂ ਚੰਗੀਆਂ, ਥਣਾ ਥੁਣਾ ਦਾ ਡਿਜ਼ਾਈਨ ਜਿਵੇਂ ਨਾ ਮੰਨ ਲਾ ਜਿਹੜੀਆਂ ਡੈਰੀ ਵਾਲੀਆਂ ਗਾਈਆਂ ਹੁੰਦੀਆਂ ਉਹ ਗਾਈਆਂ ਵਾਲਾ ਲੇਵਾ ਥਣ ਲੱਗਾ ਇਹਨੂੰ ਕਰਮ ਵਾਲੀ ਨੂੰ ਬਾਈ। ਸੂਆ ਤੀਜਾ ਬਾਈ
ਤੀਜਾ ਜੀ ਐਵੇਂ ਆਪਣੀ ਲਿਆਂਦੀ ਹੈ ਬਾਈ।
ਲੈ ਆ ਬਾਈ, ਲੈ ਬਣਦੇ ਆਪ ਹੀ ਸੁਰਜੀਤ ਬਾਈ, ਫਾਸਟ ਹੋ ਮਾੜਾ ਜਿਹਾ।
ਹਾਂ ਆਪ।
ਹਾਂ ਆ ਲੈ ਵੀਰੇ ਦੇਖੋ ਵਗੈਰਾ ਦੇ ਬਾਈ, ਆਰਡਰ ਦੀ ਕੁਆਲਿਟੀ ਵੀ ਚੰਗੀ ਆ ਵੀਰੇ, ਗਾਂ ਵੀ ਚੰਗੀ, ਥੋੜੀ ਜੀ ਥੋੜੀ ਜੀ ਫਿੱਕੀ ਆ ਬਸ, ਹੋਰ ਗੱਲ ਕੋਈ ਨਹੀਂ ਗਾਂ ਨੂੰ।
ਹਾਂ
ਤੇ ਇਹਦਾ ਰੇਟ ਬਾਈ?
ਇਹ ਵੀ ਜੀ ਮੁੱਲ ਜਿੰਨਾ ਮਰਜ਼ੀ ਪਚਵੰਜਾ ਦੀ ਦੇ ਦਿਆਂਗੇ,
ਜੇ ਕੋਈ ਕਹੇ ਵੀ ਜੋੜਾ ਹੀ ਲੈਣਾ ਦੋਵਾਂ ਦਾ, ਚੱਕ ਪੈਸੇ ਤੇ ਪਾ।
ਦੇ ਦਿਆਂਗੇ ਬਾਈ, ਆਪਾਂ ਵੇਚਣੀਆਂ।
ਕਿੰਨੇ ਦੀ,
ਹਾਂ, ਆਪਾਂ ਹਜ਼ਾਰ ਦੋ ਦੋ ਹਜ਼ਾਰ ਨਾਲ ਦੇਣਾ ਡੰਗਰ।
ਕਿੰਨੇ ਦੇ ਦੇਣੇ ਫਿਰ? ਜੋੜਾ ਦੱਸ, ਜੋੜੇ ਦੀ ਗੱਲ ਕਰ। ਇੱਕ ਦਸ ਬਣ।
ਨਹੀਂ ਜੋੜਾ ਜਦੋਂ ਇੱਕ ਦਸ ਬਣਦਾ ਵਾ, ਆ ਇੱਕ ਅੱਠ ਦਾ ਦੇ ਦਿਆਂਗੇ।
ਹਾਂ, ਦੋ ਹੋਰ ਚੱਕ।
ਨਹੀਂ ਐਨਾ ਧੱਕਾ ਨਹੀਂ, ਮੈਂ ਕਿਹਾ ਨਹੀਂ, ਆਪ ਨੂੰ ਜਦੋਂ ਲੈਣ ਜਾਈਏ ਬਹੁਤ ਔਖਾ ਜੀ।
ਨਹੀਂ ਦੋ ਯਾਰ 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 ਨਹੀਂ, ਮੰਨ ਲਾ ਗੱਲ ਫਿਰ।
ਚੱਲ ਯਾਰ ਹੋਰ ਛੱਡ ਦਨੇ, ਤੇਰਾ ਤੇਰਾ ਮਾਣ ਆ ਇਹ ਸਰਬੇ।
ਦੋ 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 ਐ ਨਹੀਂ ਗੱਲ ਬਣਨੀ ਨਹੀਂ ਫਿਰ।
ਨਹੀਂ ਦੋ ਨਹੀਂ, ਚੱਲ ਜੇ ਤੂੰ ਖੇਦਾ ਹੁਣ ਮੈਨੂੰ ਧੱਕਾ ਕਰਤਾ ਤੂੰ।
ਹਾਂ ਬਸ ਠੀਕ। ਤੇ ਤਿੰਨ ਨੰਬਰ ਵਾਲੀ ਬਾਰੇ ਦੱਸ ਬਾਈ ਇਹਦੇ ਬਾਰੇ।
ਤਿੰਨ ਨੰਬਰ ਜੀ, ਦੋ ਢਾਈ ਮਹੀਨੇ ਹੋ ਗਏ ਸੂਈ ਨੂੰ
ਹਾਂ ਠੀਕ ਆ,
ਤੇ ਦੁੱਧ ਹੈਗਾ ਪੰਦਰਾਂ ਕਿਲੋ ਬਾਈ ਜੀ।
ਕੰਡੇ ਜੋਗ ਦੀ ਆ। ਕਿਆ ਬਾਤ ਆ ਬਾਈ। ਥਣ ਮਗਰ ਲਾ ਇੱਕ ਚੱਕ ਦੀ, ਕੀ ਕਾਰਨ ਆ?
ਠੀਕ, ਧਾਰ ਨਾ ਧਾਰ ਨਾ ਧਾਰ ਚੋਲੋ, ਐਨ ਬਰਾਬਰ ਆ ਜੀ ਪਹਿਲਾਂ ਤੋਂ ਹੀ।
ਮਤਲਬ ਮਗਰ ਥਣ ਮਤਲਬ ਦਿਖਾਵਾ ਕਰਦੀ ਆ, ਵੈਸੇ ਦੁੱਧ ਦਾ ਕੋਈ ਫਰਕ ਨਹੀਂ।
ਹਾਂ ਨਾ ਜੀ ਨਾ।
ਕੱਢੀ ਬਾਹਰ ਨੂੰ ਲਈ ਮਾੜੀ ਜੀ, ਕੱਢ ਕੇ ਬੈਠ। ਵੱਛੀ ਟਿਕਾਣੇ ਦੀ ਆ ਯਾਰ ਤੇਰੀ। ਹੂੰ ਠੀਕ ਆ ਵੀਰੇ। ਸੂਈ ਨੂੰ ਦੋ ਢਾਈ ਮਹੀਨੇ ਹੋ ਗਏ ਤੇਰੀ।
ਹਾਂ ਵੱਛੀ ਆ, ਉਹਨਾਂ ਨੇ ਨਹੀਂ ਦਿੱਤੀ ਬਾਈ, ਵੱਛੀ ਨਹੀਂ ਦਿੱਤੀ ਉਹਨਾਂ ਨੇ।
ਮੈਨੂੰ ਐ ਦੱਸ ਤੇਰੀ ਹੈਂ ਵੱਛੀ ਹੁੰਦੀ ਹੈ
ਵੱਛੀ ਹੈਗੀ, ਵਿਖਾ ਵੀ ਦੇਵਾਂਗੇ ਪਿੰਡ 'ਚ ਹੀ ਆਪਣੇ।
ਬਾ ਪਿੰਡੋਂ ਹੀ ਲਈ ਆ ਫਿਰ ਤਾਂ, ਲੋਕਲ ਗਾਂ।
ਹਾਂ ਹਾਂ, ਆਪਾਂ ਐਵੇਂ ਕਹਿ ਦਈਏ ਵੀ ਨਹੀਂ ਦੂਰੋਂ ਲਈ ਆ
ਨਹੀਂ ਨਹੀਂ ਠੀਕ ਹੈ, ਪਿੰਡ ਦੀ ਗਾਂ ਬਾਈ, ਗਾਂ ਚੰਗੀ ਆ ਵੀਰੇ ਤੇਰੀ। ਇਹ ਖੁਸ਼ ਹੁੰਦੀ ਲੱਗਦਾ ਮੁਕਤਸਰ ਵਾਲਿਆਂ ਕੋਲ ਜਾਊ ਬਾਈ ਖੜੇ ਜਿਹੜੇ, ਹਨਾ ਬਾਈ? ਬਣੂਗੀ ਲੱਗਦਾ ਗੱਲ ਇਹਦੀ। ਹਾਂ ਲਿਆ ਬਾਈ, ਚੋਣ ਚਾਣ ਚੰਗਾ ਲੱਗਾ ਬਾਈ?
ਬਾਈ। ਓਨੀ ਛੇਤੀ ਤਾਂ ਉਹ ਨਹੀਂ ਪਸਮਦੀਆਂ ਜਿੰਨੀ ਛੇਤੀ ਇਹ ਪਸਮੂਗੀ।
ਠੀਕ ਆ ਫਿਰ। ਤੇ ਕਿੰਨੇ ਦੀ ਬਾਈ?
ਇਹ ਪੰਜਾਹ ਹਜ਼ਾਰ ਦੀ ਬਾਈ।
ਨਾ ਯਾਰ ਐ ਅੱਡ ਹੋਣ ਵਾਲੀਆਂ ਗੱਲਾਂ ਕਾਹਤੋਂ ਕਰ ਹੈਂ?
ਉਹ ਬਾਈ ਦੁੱਧ ਪੰਦਰਾਂ ਕਿਲੋ, ਇਹਨੇ ਹੀਟ ਕੱਢੀ ਸੀ ਪਰਸੋਂ।
ਹੂੰ ਟੀਕਾ ਨਹੀਂ ਭਰਾਇਆ ਤੂੰ?
ਠੀਕ ਹੈ ਜੀ, ਆਪਾਂ ਟੀਕਾ ਨਹੀਂ ਭਰਾਇਆ, ਝੂਠ ਨਹੀਂ ਮਾਰਨਾ।
ਠੀਕ ਆ।
ਮੁੜ ਕੇ ਅਗਲਾ ਕਹਿੰਦਾ ਵੀ ਟੀਕਾ ਭਰਿਆ, ਐਵੇਂ ਝੂਠ ਮਾਰੀ ਜਾਂਦਾ।
ਆਹੋ ਇਹ ਗੱਬਣ ਹੋ ਜੇ ਤੂੰ ਕਵੇ ਤੋਕੜਾ ਗਲਤ ਹੋ ਜਾਂਦਾ ਬਈ।
ਹਾਂ
ਹੂੰ ਮੈਨੂੰ ਐ ਦੱਸ ਦੇਣੀ ਕਿੰਨੇ ਦੀ? ਪੰਜਾਹ ਮੰਗਲਾ, ਬਵੰਜਾ ਮੰਗਲਾ, ਤੇਰੀ ਚੀਜ਼ ਹੈ।
ਇਹਦੇ ਚੋਂ ਦੋ ਛੱਡ ਦਿਆਂਗੇ ਬਾਈ ਯਾਰ।
ਅੜਤਾਲੀ ਦੀ।
ਹਾਂ
ਦੋ ਹੋਰ ਜਾਣ ਦੇ।
ਯਾਰ ਤੂੰ ਧੱਕਾ ਕਰ ਜਾਨਾ।
ਨਹੀਂ ਬੱਚਾ ਹੈ ਨਹੀਂ, ਜੇ ਬੱਚਾ ਹੁੰਦਾ ਫਿਰ ਤੈਨੂੰ ਪਚਵੰਜਾ ਵੀ ਦਵਾ ਦਿੰਦਾ ਹੈ।
ਉਹ ਮਹਾਰਾਜ ਜੀ ਬੱਚਾ ਤਾਂ ਊਂ ਲੋਕਾਂ ਨੇ ਖੜਾਉਣ ਨੂੰ ਤਾਂ ਫਿਰ ਪਝੱਤਰ ਹਜ਼ਾਰ ਦੀ ਵੇਚ ਦਿੰਦਾ ਅਗਲਾ।
ਨਹੀਂ ਆਪਾਂ ਉਹ ਕੰਮ ਕਾਹਤੋਂ ਕਰਨਾ।
ਉਹ ਕੰਮ ਨਹੀਂ ਕਰਨਾ ਮਹਾਰਾਜ ਨੂੰ ਜਾਣ ਦੇਣੀ ਨਾ, ਇਹ ਕੰਮ ਨਹੀਂ ਕਰਨਾ।
ਹਾਂ ਨਾ ਨਾ ਨਾ, ਇੱਕ ਦਿਨ ਐਂਡ ਹੋ ਜਾਣਾ, ਆਪਾਂ ਪੰਜ ਸੌ ਦੀਆਂ ਲੱਕੜਾਂ ਨਾਲ ਸਰ ਜਾਣਾ ਸਾਰਾ ਕੰਮ। ਹਾਂ ਸਹੀ ਆ।
ਹਾਂ ਉਹ ਤਾਂ ਬਾਈ ਬਹੁਤ ਹੁਣ ਤਾਂ ਗੈਸ ਵਾਲੀਆਂ ਚੱਲੀਆਂ।
ਹਾਂ ਉਹਦਾ ਗੈਸ ਚੱਲ ਪਿਆ ਬਾਈ, ਸਹੀ ਗੱਲ।
ਕਰਕੇ ਬਟਨ ਨਹੀਂ ਮਰੋੜਿਆ ਜਾਂਦਾ।
ਤਾਂ ਹੁਣ ਤਾਂ ਭੱਠੀ ਚੱਲਦੀ ਤੇ ਉਹ ਕਰਦਾ ਆ ਬਾਈ। ਮੁਕਤਸਰ ਵਾਲੇ ਬਾਈ ਵਿਖਾ ਦੀ ਯਾਰ ਬਾਈਆਂ ਨੂੰ ਵੀ ਵਿੱਚ ਦੀਪ ਸਿਆਂ, ਇਹ ਨਾ ਕਿਤੇ ਨਾਰਾਜ਼ ਹੋ ਜਾਣ ਆਪਣੇ ਬਾਈ ਯਾਰ। ਇਹ ਬਾਈ ਕੋਲੇ ਆਏ ਆ ਤੇ ਫਿਰ ਜੇ ਰੁੱਸ ਗਏ ਤਾਂ ਗੱਲ ਮਾੜੀ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਬਾਈ? ਬਾਈ ਮੈਂ ਕਿਤੇ ਹੀ ਬਾਈਆਂ ਨੂੰ ਮਾੜਾ ਜਿਹਾ ਕਰਾ ਦੇ।
ਮੁੰਡੇ ਲਾ ਮੁੰਡੇ।
ਕੀ ਹਾਲ ਆ ਵੱਡੇ ਬਾਈ?
ਬਾਈ ਸਰ ਬਹੁਤ ਵਧੀਆ ਬਾਈ ਜੀ, ਇੱਕ ਨੰਬਰ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ। ਪਿੰਡ ਕਿਹੜਾ ਬਾਈਆਂ ਦਾ ਮੁਕਤਸਰ?
ਪਿੰਡ ਕੋਟਲੀ ਦੇਵਨ ਜੀ, ਘੋੜਿਆਂ ਵਾਲੀ ਮੰਡੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਕੋਟਲੀ ਦੇਵਣ, ਜਿੱਥੇ ਲੱਗਦੀ ਘੋੜਿਆਂ ਦੀ ਮੰਡੀ। ਹਾਂ ਠੀਕ। ਅੱਛਾ ਵਪਾਰ ਕਰਦੇ ਫਿਰ ਵੀਰੇ?
ਹਾਂਜੀ, ਬਸ ਤਕਰੀਬਨ ਆਪਣੇ ਕੋਲ ਜੋੜਾ ਤਾਂ ਪੱਕਾ ਖੜਾ ਹੀ ਹੁੰਦਾ ਜੀ, ਪੱਕੀਆਂ ਹੀ ਹੈ ਜੀ।
ਕਿੰਨੀਆਂ ਗਾਈਆਂ ਹੁੰਦੀਆਂ ਘਰੇ ਬਾਈ? ਮੈਂ ਦੋ ਤਾਂ ਖੜੀਆਂ ਹੀ ਖੜੀਆਂ ਤੇ ਕਈ ਵਾਰੀ ਚਾਰ ਵੀ ਹੋ ਜਾਂਦੀਆਂ।
ਹਾਂਜੀ, ਹੋ ਜਾਂਦੀਆਂ ਜੀ।
ਅੱਛਾ ਘਰੇਲੂ ਮਾਲ ਲੈਂਦੇ ਜਾਂ ਮੰਡੀਆਂ ਵਿੱਚ ਜਾਂਦਾ ਮਾਲ?
ਨਹੀਂ, ਘਰੇਲੂ ਮਾਲ ਲੈਣੇ ਜ਼ਿਆਦਾ ਜੀ।
ਬੜੇ ਵੇਚ ਜਿਹੜੀ ਘਰੇਲੂ ਘਰਾਂ ਦੇ ਵਿੱਚ ਚੰਗੀਆਂ ਚੰਗੀਆਂ ਗਾਈਆਂ ਆ।
ਹਾਂਜੀ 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 ਹਾਂਜੀ, ਬਾਈ ਤੋਂ ਲੈ ਕੇ ਗਏ ਆ ਜੀ।
ਸਰਜੀਤ ਤੋਂ ਲੈ ਕੇ ਗਏ ਕੋਈ ਪਹਿਲਾਂ ਕਿ ਨਹੀਂ? ਲਵਾਇਆ ਤਾਂ ਨਹੀਂ ਟਾਪ ਟੂਪ ਕਿਸੇ ਨੇ?
ਨਹੀਂ ਨਹੀਂ ਬਾਈ, ਬਹੁਤ ਬਾਈ ਦਾ ਸੁਭਾਅ ਵੀ ਬਹੁਤ ਚੰਗਾ ਜੀ।
ਹਾਂ ਠੀਕ ਹੈ, ਐਂਡਾ ਗੱਲਬਾਤ ਅੱਜ ਕਿਹੜੀ ਲੈਣੀ ਫਿਰ, ਕਰੀਏ ਸੌਦਾ ਲਾਈਵ ਵਿੱਚ ਵੇਖੀ ਜਾਊਗੀ।
ਹਾਂਜੀ, ਤੇ ਜਾਨਵਰ ਵੀ ਚੰਗੇ। ਦੇਖਦੇ ਆ ਆਪਾਂ, ਜਿਵੇਂ ਸੈੱਟ ਆ ਗਈ ਉਵੇਂ ਕਰ ਲਾਂਗੇ ਜੀ।
ਚੱਲ ਠੀਕ ਆ ਫਿਰ, ਕੋਈ ਨਾ।
ਹਾਂਜੀ।
ਨੰਬਰ ਸਰਜੀਤ ਬਾਈ ਦਾ ਮੈਂ ਲਾ ਦੂੰਗਾ ਸਕਰੀਨ ਦੇ ਉੱਤੇ ਮਿੱਤਰੋ। ਤੇ ਇਹ ਭਰਾ ਸੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਭਰਾਵਾਂ ਨੂੰ। ਇਹ ਸੀ ਅੱਜ ਦੀ ਵੀਡੀਓ। ਹੋਰ ਬਾਈ ਆ ਬਾਈ ਆ ਤਲਵੰਡੀ ਵਾਲਾ ਬਾਈ ਯਾਰ ਆਪਣਾ ਵਿਖਾਈ ਮਾੜਾ ਜਿਹਾ। ਆ ਕਰਮਿੱਤੀ ਵਾਲਾ, ਸੌਰੀ ਕਰਮਿੱਤੀ ਵਾਲਾ ਬਾਈ, ਇਹ ਚੱਕ ਸੌਦੇ ਕਰਾਉਣ ਵਾਲਾ ਸਰਦਾਰ ਆ ਇਹ। ਹੋਰ ਸੈੱਟ ਆ ਫਿਰ?
ਬਹੁਤ ਵਧੀਆ ਜੀ।
ਹਾਂ, ਨੰਬਰ ਦੇ ਦੇ ਬਾਈ ਜੇ ਕਿਹੜੇ ਏਰੀਏ 'ਚ ਮਾਲ ਮੂਲ ਲੈਣਾ ਹੋਇਆ, ਬਾਈ ਦਲਾਲੀ ਕਰਦਾ।
ਚੁਰਾਨਵੇਂ ਛੇ ਅੜਤਾਲੀ ਜ਼ੀਰੋ ਉਣੰਜਾ ਉਨਤਾਲੀ, ਚੁਰਾਨਵੇਂ ਛੇ ਅੜਤਾਲੀ ਜ਼ੀਰੋ ਉਣੰਜਾ ਉਨਤਾਲੀ।
ਹਾਂ, ਇੱਕ ਵਾਰੀ ਹੋਰ ਆਉਣ ਦੇ। ਤੇ ਬਾਈ ਸਰਜੀਤ ਦਾ ਨੰਬਰ ਕਿੰਨਾ ਪਤਾ ਤੈਨੂੰ ਇਹਦਾ?
ਨਹੀਂ ਜੀ, ਨਹੀਂ, ਉਹ ਇਹ ਨਾ ਵਿਚਾਰਾ ਲਿਖ, ਮੈਨੂੰ ਅਨਪੜ੍ਹ, ਮੈਂ ਲਿਖਿਆ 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 ਬੋਲਿਆ ਜਾਂਦਾ।
ਫਿਰ ਵਪਾਰ ਲੈ ਯਾਰ ਦਲਾਲ ਦਾ ਬਾਈ ਨੰਬਰ ਸਾਰੇ। ਹਾਂ ਸਰਜੀਤ ਬਾਈ ਨੰਬਰ ਕਿੰਨਾ? ਚੁਰਾਨਵੇਂ ਛੇ ਚੁਤਾਲੀ, ਹਾਂ
ਚੁਰਾਨਵੇਂ ਛੇ ਚੁਤਾਲੀ ਜੀ ਉਨਾਹਠ ਪੰਜ ਸੌ ਬਾਈ,
ਆਹ ਵੇਖਿਓ ਕਿਉਂ।
ਕਿੰਨਾ?
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ
ਹਾਂ, ਚੁਰਾਨਵੇਂ ਛੇ ਸਤਾਲੀ ਉਨਾਹਠ ਪੰਜ ਸੌ ਬਾਈ।
ਬਾਈ।
ਤੇ ਬਾਈ ਇਹ ਬਾਈਆਂ ਦੀਆਂ ਤਿੰਨ ਗਾਵਾਂ ਸੀ, ਪਿੰਡ ਚੋਟੀਆਂ ਕਲਾ, ਸਰਜੀਤ ਬਾਈ ਦਾ ਨਾਮ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਿਉਂਦੇ ਰਹੋ, ਸ਼ੁਕਰੀਆ, ਧੰਨਵਾਦ।